ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਤੁਸੀਂ ਸਟੱਫ ਤਾਂ ਦੇਖਦੇ ਹੀ ਰਹਿੰਦੇ ਹੋ ਤੇ ਆਹ ਮਤਲਬ ਰੈਡੀ ਹੋ ਕੇ ਜਾ ਰਹੇ ਸੀ ਜਿਹੜੇ ਚਾਰ ਪੰਜ ਪੀਸ, ਤੇ ਮੈਂ ਤੁਹਾਨੂੰ ਦਿਖਾਉਣੀ ਆ ਤੇ ਵੀ ਆਫਟਰ ਰੈਡੀ ਕਿੱਦਾਂ ਦੇ ਲੱਗਦੇ ਨੇ ਇਹ ਸੂਟ, ਹਨਾ। ਤੇ ਆਹ ਦੇਖੋ, ਆਹ ਬਰਬਰੀ ਦਾ ਸੂਟ ਹੈਗਾ, ਖੋਲ ਦੋ ਵੀ। ਇਹ ਬਰਬਰੀ ਦੀ ਸ਼ਰਟ ਹੈਗੀ ਆ ਤੇ ਨੀਚੇ ਆਪਾਂ ਨੇ ਸਲਵਾਰ ਨਾਲ ਦੀ ਫਿਨਿਸ਼ਿੰਗ ਦੇ ਕੇ ਇਹਨੂੰ ਰੈਡੀ ਕੀਤਾ ਹੋਇਆ ਤੇ ਫੋਰ ਸਾਈਡ ਲੇਸ ਦੀ ਫਿਨਿਸ਼ਿੰਗ ਕੀਤੀ ਹੋਈ ਆ। ਆਹ ਦੇਖੋ, ਇਹ ਨੈਕ ਦੇ ਉੱਪਰ ਵਰਕ ਹੈਗਾ। ਲਓ ਜੀ, ਇਹ ਬਾਜੂ ਵਰਕ ਹੈਗਾ, ਇਹ ਨੈਕ ਦੇ ਉੱਪਰ ਹੈਗਾ। ਠੀਕ ਹੈ ਜੀ, ਬੈਕ ਤੇ ਜ਼ਿਪ ਲੱਗੀ ਹੋਈ ਆ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਤੇ ਇਹ ਇਹਦੇ ਨਾਲ ਪੈਂਟ ਰੈਡੀ ਹੋਈ ਹੋਈ ਆ। ਪੈਂਟ ਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਬਟਨ ਡਿਜ਼ਾਈਨ ਕੀਤਾ ਤੇ ਨੀਚੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ ਤੇ ਨਾਲ ਇਹਦੇ ਚੰਦੇਰੀ ਦਾ ਦੁਪੱਟਾ ਹੈਗਾ। ਬਹੁਤ ਪਿਆਰਾ ਦੁਪੱਟਾ ਚੰਦੇਰੀ ਦਾ ਐਂਡ ਟਾਈ ਐਂਡ ਡਾਈ ਦੇਖੋ ਕਿੱਡੀ ਸੋਹਣੀ ਹੈਗੀ ਆ। ਉਧਰ ਦੇਖੋ, ਬਹੁਤ ਪਿਆਰਾ ਸੂਟ ਆ ਤੇ ਫੋਰ ਸਾਈਡ ਮਲਟੀ ਕਲਰ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਲਓ ਜੀ, ਇਹ ਸੂਟ ਹੋ ਗਿਆ। ਲਓ ਜੀ, ਇਹ ਚਿਨੋਨ ਦੇ ਉੱਪਰ ਸੂਟ ਰੈਡੀ ਹੋਇਆ ਹੋਇਆ। ਆ ਦੇਖੋ, ਨੀਚੇ ਆਪਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ ਤੇ ਨੀਚੇ ਇਹਦੇ ਸਲਵਾਰ ਦੀ ਫਿਨਿਸ਼ਿੰਗ ਹੈਗੀ ਆ। ਆ ਬਾਜੂ ਦੇ ਉੱਪਰ ਕੰਮ ਹੋਇਆ ਹੋਇਆ ਤੇ ਕਫ ਪਾ ਕੇ ਬਾਜੂ ਬਣੀ ਹੋਈ ਆ। ਆ ਦੇਖੋ, ਇੱਥੇ ਕਫ ਦੀ ਬਲ ਪਾ ਕੇ ਬਾਜੂ ਬਣੀ ਹੋਈ ਆ ਤੇ ਇਹ ਨੈਕ ਦੇ ਉੱਪਰ ਵਰਕ ਹੈ ਤੇ ਬੈਕ ਨੈਕ ਦੇ ਉੱਪਰ ਵਰਕ ਹੈ। ਬਹੁਤ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ। ਚਾਹੇ ਕੰਮ ਥੋੜਾ ਹੋਵੇ ਪਰ ਐਨ ਸਫਾਈ ਦਾ, ਫਿਨਿਸ਼ਿੰਗ ਦਾ ਹੋਵੇ ਕੰਮ, ਹਨਾ, ਫਿਰ ਐਨ ਚੀਜ਼ ਖਿੜ ਜਾਂਦੀ ਹੈ। ਠੀਕ ਹੈ ਜੀ। ਤੇ ਆ ਇਹਦੇ ਨਾਲ ਪੈਂਟ ਰੈਡੀ ਹੋਈ ਆ। ਪੈਂਟ ਦੇ ਉੱਪਰ ਆਪਾਂ ਨੇ ਛੋਟੀ ਛੋਟੀ ਬੂਟੀ ਪਾਈ ਆ ਐਂਡ ਨੀਚੇ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਦੇਖੋ ਕਿੰਨੀ ਸੋਹਣੀ ਲੱਗਦੀ ਆ। ਵਿਦ ਨਾਲ ਸੋਬਰ ਸਰਦਾਰੀ ਸੁਪਰ ਨੈਟ ਦਾ ਦੁਪੱਟਾ ਹੈਗਾ। ਆ ਦੇਖੋ, ਟਾਈ ਐਂਡ ਡਾਈ ਦੇਖੋ ਇਹਦੀ ਕਿੱਡੀ ਪਿਆਰੀ ਲਾਈਟ ਲਾਈਟ ਜਿਹੀ ਹੋਈ ਹੋਈ ਆ ਤੇ ਸਾਈਡ ਤੇ ਲੇਸ ਦੀ ਫਿਨਿਸ਼ਿੰਗ ਕੀਤੀ ਹੋਈ ਆ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਲਓ ਜੀ, ਇਹ ਵੀ ਨੈਕਸਟ ਸੂਟ, ਇਹਦੇ ਤੇ ਐਂਕਰਿੰਗ ਹੋਈ ਹੋਈ ਆ। ਇਹ ਵੀ ਚਿਨੋਨ ਦੇ ਉੱਪਰ ਰੈਡੀ ਹੋਇਆ ਹੋਇਆ, ਵਿੱਚ ਲੇਸ ਪਾ ਕੇ ਐਂਕਰਿੰਗ ਐਂਡ ਫੇਰ ਲੇਸ, ਫੇਰ ਇੱਧਰ ਫੋਰ ਸਾਈਡ ਲੇਸ ਦੀ ਫਿਨਿਸ਼ਿੰਗ। ਇਹ ਹੈਗਾ ਬਾਜੂ ਵਰਕ, ਹਲਕੀ ਅੰਬ੍ਰੇਲਾ ਕੱਟ ਬਾਜੂ ਰੱਖੀ ਹੋਈ ਆ, ਔਰਗੈਂਜ਼ਾ ਲਾ ਕੇ ਇਹਦੇ ਤੇ ਵਰਕ ਕੀਤਾ ਹੋਇਆ। ਆ ਦੇਖੋ, ਤੇ ਵੈਨ ਨੈਕ ਬਣਾਇਆ ਹੋਇਆ, ਬਹੁਤ ਪਿਆਰਾ। ਠੀਕ ਹੈ ਜੀ। ਤੇ ਆ ਇਹਦੀ ਹੈਗੀ ਆ ਨਾਲ ਪੈਂਟ। ਪੈਂਟ ਦੇ ਉੱਪਰ ਦੇਖੋ ਵਰਕ ਹੋਇਆ ਹੋਇਆ। ਆ ਲਓ, ਇਹ ਪੈਂਟ ਵਰਕ ਆ ਤੇ ਨਾਲ ਇਹਦੇ ਦੁਪੱਟਾ ਹੈਗਾ। ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ।
ਆ ਦੇਖੋ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਸੂਟ ਬਣਿਆ। ਇਹ ਚਿਨੋਨ ਦੇ ਉੱਪਰ ਸੂਟ ਰੈਡੀ ਹੋਇਆ ਹੋਇਆ। ਲਓ ਜੀ, ਇਹ ਖਾਦੀ ਦੇ ਉੱਪਰ ਸੂਟ ਰੈਡੀ ਹੋਇਆ ਹੋਇਆ। ਇਹ ਕਰੇਪ ਦੀ ਸ਼ਰਟ ਹੈਗੀ ਆ ਤੇ ਇਹਦੇ ਆ ਦੇਖੋ ਘੇਰਾ ਵਰਕ ਤੇ ਨਾਲ ਇਹਦੇ ਪੈਂਟ ਨਾਲ ਦੀ ਲੇਸ ਦੀ, ਸੌਰੀ, ਕੱਪੜੇ ਦੀ ਫਿਨਿਸ਼ਿੰਗ ਦਿੱਤੀ ਆ। ਆ ਦੇਖੋ, ਕੱਟ ਵਾਲੀ ਬਾਜੂ ਆ ਇਸ ਤਰ੍ਹਾਂ ਤੇ ਇਹ ਨੈਕ ਦੇ ਉੱਪਰ ਕੰਮ ਹੋਇਆ ਹੋਇਆ। ਠੀਕ ਹੈ ਜੀ, ਬਹੁਤ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਤੇ ਬੈਕ ਤੇ ਜ਼ਿਪ ਲਗਾਈ ਹੋਈ ਆ। ਠੀਕ ਆ, ਬਹੁਤ ਪਿਆਰਾ ਸੂਟ ਬਣਿਆ ਹੋਇਆ ਇਹ। ਤੇ ਇਹਦੇ ਨਾਲ ਆ ਪੈਂਟ ਆ, ਪੈਂਟ ਆਪਾਂ ਨੇ ਇਸ ਤਰ੍ਹਾਂ ਬਣਾਈ ਹੋਈ ਆ ਇਸ ਕੱਪੜੇ, ਇਹ ਖਾਦੀ ਦੇ ਉੱਪਰ ਹੈਗਾ। ਤੇ ਦੁਪੱਟਾ ਇਹਦਾ ਪਿਓਰ ਸੁਪਰ ਨੈਟ the and four side cut work ਹੋਇਆ ਹੋਇਆ। ਠੀਕ ਹੈ ਜੀ, ਫੋਰ ਸਾਈਡ ਕੱਟ ਵਰਕ ਤੇ ਦੁਪੱਟੇ ਦੀ ਇਸ ਤਰ੍ਹਾਂ ਡਿਜ਼ਾਈਨਿੰਗ ਹੈਗੀ ਆ। ਬਹੁਤ ਪਿਆਰਾ ਸੂਟ ਬਣਿਆ ਹੋਇਆ ਇਹ ਵੀ। ਲਓ ਜੀ, ਇਹ ਵੀ ਸੂਟ ਚਿਨੋਨ ਦੇ ਉੱਪਰ ਰੈਡੀ ਹੋਇਆ ਹੋਇਆ, ਬਹੁਤ ਪਿਆਰਾ ਸੂਟ ਬਣਿਆ ਇਹ। ਆ ਦੇਖੋ, ਇਹ ਘੇਰੇ ਦੇ ਉੱਪਰ ਵਰਕ ਆ ਗਿਆ, ਆ ਸੈਂਟਰ ਦੇ ਵਿੱਚ ਆ ਗਿਆ ਤੇ ਆ ਸੈਂਟਰ ਦੇ ਵਿੱਚ ਬੂਟੇ ਆ ਗਏ ਤੇ ਆ ਨੈਕ ਵਰਕ ਆ ਗਿਆ ਤੇ ਆ ਬਾਜੂ ਦੇ ਉੱਪਰ ਕੰਮ ਆ ਗਿਆ। ਆ ਦੇਖੋ, ਬਹੁਤ ਪਿਆਰਾ ਸੂਟ ਬਣਿਆ ਜੀ। ਤੇ ਇਹ ਬੈਕ ਦੇ ਉੱਪਰ ਆਪਾਂ ਨੇ ਨਾ ਬਟਨ ਲਗਾਇਆ, ਨਾ ਜ਼ਿਪ ਲਗਾਈ ਆ, ਉਹਨਾਂ ਨੂੰ ਘੱਟ ਪਸੰਦ ਆ, ਹਨਾ। ਤੇ ਬਹੁਤ ਸੋਹਣਾ ਸੂਟ ਬਣਿਆ ਹੋਇਆ। ਤੇ ਆਹ ਨਾਲ ਇਹਦੇ ਚਿਨੋਨ ਦੀ ਸਲਵਾਰ ਹੈਗੀ ਆ ਤੇ ਨੀਚੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ ਮਲਟੀ ਕਲਰ ਦੀ। ਤੇ ਨਾਲ ਇਹਦੇ ਆ ਦੁਪੱਟਾ। ਆ ਦੇਖੋ, ਆ ਇਹਦੇ ਨਾਲ ਦੁਪੱਟਾ ਰੈਡੀ ਹੋਇਆ ਹੋਇਆ ਤੇ ਫੋਰ ਸਾਈਡ ਮਲਟੀ ਕਲਰ ਦੀ ਲੇਸ ਲੱਗੀ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇਹ ਬਹੁਤ ਸੋਹਣੇ, ਬਹੁਤ ਪਿਆਰੇ ਸੂਟ ਬਣੇ ਨੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਕੋਈ ਮੈਡੋਲ ਕਾਟਨ ਦੇ ਉੱਪਰ ਹੈਗਾ, ਕੋਈ ਮਸਲੀਨ ਦੇ ਉੱਪਰ ਆ, ਕੋਈ ਬਰਬਰੀ ਦੇ ਉੱਪਰ ਆ, ਸਾਰੇ ਅਲੱਗ-ਅਲੱਗ ਸਟੱਫ ਦੇ ਉੱਪਰ ਬਣੇ ਹੋਏ ਨੇ। ਤੇ ਕੁਛ ਕੁ ਸੂਟ ਫਰਸ਼ੀ ਸਲਵਾਰਾਂ ਨਾਲ ਬਣੇ ਹੋਏ ਨੇ ਤੇ ਕੁਛ ਪੈਂਟਸ ਨਾਲ ਨੇ, ਕੁਛ ਮਤਲਬ ਕੁੰਦਿਆਂ ਵਾਲੀਆਂ ਨਾਲ ਨੇ, ਜੋ ਵੀ ਹੈਗਾ, ਹਨਾ। ਤੇ ਆਪਣਾ ਕੰਟੈਕਟ ਨੰਬਰ ਹੈਗਾ 7087502051, 7087502051। ਠੀਕ ਹੈ ਜੀ। ਤੇ ਆਹ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਬਰਬਰੀ ਦਾ ਸੂਟ ਦਿਖਾਉਣ ਲੱਗੇ ਆ। ਜੇ ਇਹ ਮਤਲਬ ਰਿਪੀਟ ਨਹੀਂ ਹੋਣਾ ਹੈਗਾ ਇਹ ਵਾਲਾ ਕਲਰ। ਠੀਕ ਹੈ ਜੀ, ਵਰਕ ਵਗੈਰਾ ਹੋ ਜਾਏਗਾ ਬਟ ਸੂਟ ਇਹ ਕਲਰ ਨਹੀਂ ਰਿਪੀਟ ਹੋਣਾ। ਠੀਕ ਹੈ ਜੀ, ਆਹ ਦੇਖੋ, ਬਹੁਤ ਪਿਆਰਾ ਮਿੱਠਾ ਮਿੱਠਾ ਕਲਰ ਆ ਤੇ ਵਰਕ ਵੀ ਇੰਨਾ ਸੋਹਣਾ ਹੋਇਆ ਹੋਇਆ।
ਤੇ ਬੈਕ ਤੇ ਆਪਾਂ ਨੇ ਬਟਨ ਡਿਜ਼ਾਈਨ ਕੀਤਾ ਹੋਇਆ ਤੇ ਉਧਰਲੀ ਬਾਜੂ ਦੇ ਉੱਪਰ ਕੰਮ ਹੋ ਗਿਆ, ਹਨਾ। ਤੇ ਆਹ ਪੈਂਟ ਦੇ ਉੱਪਰ ਹੋ ਗਿਆ। ਆਹ ਦੇਖੋ, ਇਹ ਪੈਂਟ ਦੇ ਉੱਪਰ ਆ। ਤੇ ਇਹਦਾ ਦੁਪੱਟਾ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ। ਤੇ ਭੈਣ ਨੇ ਕਿਹਾ ਸੀ ਕਿ ਰਾਜਵੀਰ, ਆਪਣੀ ਚੋਇਸ ਦਾ ਬਣਾ ਕੇ ਦੇ ਦਿਓ। ਲਓ ਜੀ, ਬਹੁਤ ਪਿਆਰਾ ਇਹਦਾ, ਬਹੁਤ ਸੋਹਣਾ ਬਰਬਰੀ ਦਾ ਹੀ ਦੁਪੱਟਾ ਤੇ ਬਹੁਤ ਸੋਹਣੀ ਲੇਸ ਦੀ ਫਿਨਿਸ਼ਿੰਗ ਕੀਤੀ ਹੋਈ ਆ। ਆਹ ਦੇਖੋ ਇਧਰੋਂ, ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ, ਠੀਕ ਹੈ ਜੀ। ਤੇ ਇਹ ਸੇਮ ਨਹੀਂ ਮਿਲੇਗਾ। ਜੇ ਤੁਸੀਂ ਕਹੋਗੇ ਕਿ ਅਸੀਂ ਆਪਣੀ ਚੋਇਸ ਦੇ ਬਣਾ ਦਿਓ, ਤਾਂ ਫਿਰ ਹੋਰ ਵੀ ਵਧੀਆ ਮਿਲ ਸਕਦੇ ਨੇ ਤੁਹਾਨੂੰ ਬੈਠਿਆਂ ਨੂੰ। ਲਓ ਜੀ, ਨੈਕਸਟ ਕਲਰ, ਇਹ ਬਹੁਤ ਸੋਹਣਾ ਸੂਟ ਬਣਿਆ, ਬਹੁਤ ਹੀ ਪਿਆਰਾ। ਆ ਦੇਖੋ, ਤੇ ਇਹਦੀ ਪਾਕਟਸ ਦੇ ਉੱਪਰ ਕੰਮ ਹੋਇਆ ਹੋਇਆ, ਆ ਦੇਖੋ। ਤੇ ਆਹ ਕਲੀ ਬਣਾਈ ਹੋਈ ਆ, ਕਲੀ ਦੇ ਉੱਪਰ ਕੰਮ ਹੋਇਆ ਹੋਇਆ। ਤੇ ਆਹ ਬਟਨ ਡਿਜ਼ਾਈਨ ਆਪਾਂ ਨੇ ਇਸ ਤਰ੍ਹਾਂ ਕੀਤਾ। ਤੇ ਆਹ ਬਣਾਈ ਆ ਬਾਜੂ, ਕੱਟ ਵਾਲੀ ਬਾਜੂ ਬਣਾਈ ਆ ਤੇ ਮਹਿੰਦੀ ਕਲਰ ਦੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਿਆ। ਤੇ ਇੱਥੇ ਵੀ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈ ਮਹਿੰਦੀ ਕਲਰ ਦੀ। ਤੇ ਆ ਦੇਖੋ, ਨੀਚੇ ਇਸ ਤਰ੍ਹਾਂ ਦਿੱਤੀ ਆ। ਤੇ ਬੈਕ ਦਿਖਾਇਓ। ਬੈਕ ਦੇ ਉੱਪਰ ਆਪਾਂ ਨੇ ਕੋਈ ਕੰਮ ਨਹੀਂ ਰੱਖਿਆ ਹੈਗਾ, ਕਿਉਂਕਿ ਫਿਰ ਜ਼ਿਆਦਾ ਓਵਰ ਜਿਹਾ ਹੋ ਜਾਂਦਾ, ਠੀਕ ਹੈ ਜੀ। ਤੇ ਇਹਦੇ ਨਾਲ ਆਪਾਂ ਨੇ ਪੈਂਟ ਬਣਾਈ ਆ ਤੇ ਪੈਂਟ ਦੇ ਉੱਪਰ ਆਪਾਂ ਇੰਨਾ ਕੁ ਕੰਮ ਕੀਤਾ, ਠੀਕ ਹੈ ਜੀ। ਇਹ ਮੈਂਡੋਲ ਦੇ ਉੱਪਰ ਆ, ਬਹੁਤ ਹੀ ਜ਼ਿਆਦਾ ਫਾਈਨ ਹੈਗਾ ਇਹ, ਬਹੁਤ ਪਿਆਰੀ ਆ, ਮਤਲਬ ਇਹਨੂੰ ਡਾਈ ਹੋ ਕੇ ਆਪਾਂ ਨੇ ਬਣਾਇਆ, ਠੀਕ ਹੈ। ਨੀਚੇ ਆਪਾਂ ਨੇ ਟਾਫਟਾ ਦੀ ਲਾਈਨਿੰਗ ਲਗਾਈ ਆ ਤੇ ਇਹ ਹੋ ਗਿਆ। ਤੇ ਨਾਲ ਆਪਾਂ ਨੇ ਕਮਲ ਚਨੋਨ ਦਾ ਦੁਪੱਟਾ ਰੈਡੀ ਕੀਤਾ ਐਂਡ ਮਲਟੀ ਕਲਰ ਦੀ ਇਹਦੇ ਤੇ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਬਹੁਤ ਪਿਆਰਾ ਸੂਟ ਬਣਿਆ ਜੀ ਇਹ। ਨੈਕਸਟ ਸੂਟ ਬੇਬੀ ਪਿੰਕ 70L ਦੇ ਉੱਪਰ ਰੈਡੀ ਹੋਇਆ ਤੇ ਇਹ ਆਪਾਂ ਨੇ ਗੋਲ ਘੇਰੇ ਦੇ ਨਾਲ ਬਣਾਇਆ। ਆ ਦੇਖੋ, ਇਹ ਆ ਗਿਆ ਨੀਚੇ ਵਰਕ, ਆ ਗਿਆ ਸੈਂਟਰ ਦੇ ਵਿੱਚ ਤੇ ਆ ਆ ਗਿਆ ਨੈਕ ਦੇ ਉੱਪਰ, ਠੀਕ ਹੈ ਜੀ। ਤੇ ਆ ਆ ਗਿਆ ਬਾਜੂ ਦੇ ਉੱਪਰ। ਬਹੁਤ ਪਿਆਰਾ ਸੂਟ ਬਣਿਆ ਇਹ। ਤੇ ਨੀਚੇ ਇਹਦੀ ਆਪਾਂ ਨੇ ਐਸੇ ਤਰ੍ਹਾਂ ਗੋਲ ਫਿਨਿਸ਼ਿੰਗ ਦਿੱਤੀ ਆ, ਠੀਕ ਹੈ ਜੀ। ਤੇ ਬੈਕ ਦੇ ਉੱਪਰ ਬਟਨ ਡਿਜ਼ਾਈਨ ਕੀਤਾ ਤੇ ਮਹਿੰਦੀ ਕਲਰ ਦਾ ਬਟਨ ਲਗਾਇਆ ਤੇ ਬਹੁਤ ਸੋਹਣਾ ਸੂਟ ਬਣਿਆ ਇਹ। ਤੇ ਇਹਦੇ ਨਾਲ ਆਪਾਂ ਨੇ ਬੇਬੀ ਪਿੰਕ 70L ਮਤਲਬ ਦੁਪੱਟਾ ਰੈਡੀ ਕੀਤਾ ਤੇ ਨਾਲ ਮਲਟੀ ਕਲਰ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਤੇ ਇਹਦੇ ਨਾਲ ਆਪਾਂ ਨੇ ਫਰਸ਼ੀ ਸਲਵਾਰ ਰੈਡੀ ਕੀਤੀ ਆ, ਆ ਦੇਖੋ। ਤੇ ਇਹਦੇ ਵਿੱਚ ਆਪਾਂ ਨੇ ਬੂਟੀ ਡਿਜ਼ਾਈਨ ਕੀਤੀ ਆ ਸਲਵਾਰ ਤੇ। ਸਟੱਫ ਦੇਖੋ ਕਿ ਨਾਲੇ ਤਾਂ ਸ਼ਾਈਨ ਕਰ ਰਿਹਾ, ਨਾਲੇ ਇੰਨਾ ਸੌਫਟ ਆ ਬੀਬੀ।
ਇਹ ਡਾਈ ਕਰਕੇ ਬਣਾਇਆ, ਬਹੁਤ ਵਧੀਆ ਸੂਟ ਬਣਿਆ ਇਹ, ਠੀਕ ਹੈ ਜੀ। ਤੇ ਨੈਕਸਟ ਸੂਟ ਹੈਗਾ ਲੈਮਨ ਜਿਹਾ ਸ਼ੇਡ, ਇਹਦਾ ਨੰਬਰ ਹੁਣ ਮੈਨੂੰ ਚੇਤੇ ਨਹੀਂ ਹੈਗਾ ਲਿਖਿਆ ਹੋਇਆ। ਤੇ ਇਹ ਵੀ ਆਪਾਂ ਨੇ ਫਰਸ਼ੀ ਸਲਵਾਰ ਨਾਲ ਰੈਡੀ ਕੀਤਾ। ਤੇ ਆ ਦੇਖੋ, ਇਹਦਾ ਘੇਰਾ ਹੈਗਾ ਗੋਲ ਤੇ ਨੀਚੇ ਆਪਾਂ ਨੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ ਮਲਟੀ ਕਲਰ ਦੀ। ਤੇ ਇਹ ਹੈਗਾ ਇਹਦੇ ਤੇ ਵਰਕ ਹੋਇਆ ਹੋਇਆ ਪਾਕਟਸ ਦੇ ਉੱਪਰ, ਠੀਕ ਆ। ਇਹ ਨੈਕ ਵਰਕ ਹੈਗਾ ਤੇ ਆ ਇਹਦੀ ਬਾਜੂ ਡਿਜ਼ਾਈਨ ਆ। ਆ ਦੇਖੋ, ਆ ਬਾਜੂ ਡਿਜ਼ਾਈਨ ਆ। ਲਓ ਜੀ, ਆ ਬਾਜੂ ਡਿਜ਼ਾਈਨ ਹੈਗਾ ਤੇ ਬੈਕ ਦੇ ਆਪਾਂ ਨੇ ਜ਼ਿਪ ਲਗਾਈ ਆ, ਠੀਕ ਹੈ ਜੀ। ਨਾਲ ਆਪਾਂ ਇਹਦੇ ਫਰਸ਼ੀ ਸਲਵਾਰ ਰੈਡੀ ਕੀਤੀ ਆ, ਇਹਦੇ ਉੱਪਰ ਆਪਾਂ ਨੇ ਨਿੱਕੀ ਨਿੱਕੀ ਬੂਟੀ ਪਾਈ ਆ, ਠੀਕ ਹੈ ਜੀ। ਆ ਦੇਖੋ, ਬਹੁਤ ਜ਼ਿਆਦਾ ਪਿਆਰਾ, ਕਲਰ ਵੀ ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਰੈਡੀ ਹੋਇਆ। ਤੇ ਇਹ ਇਹਦੇ ਨਾਲ ਦੁਪੱਟਾ ਹੈਗਾ, ਦੁਪੱਟੇ ਦੇ ਉੱਪਰ ਆਪਾਂ ਨੇ ਨਾਲ ਦੀ ਹੀ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਬਹੁਤ ਸਰਦਾਰੀ ਸੋਬਰ ਜਿਹੇ ਸੂਟ ਹੈਗੇ ਨੇ। ਲਓ ਜੀ, ਇਹ ਵੀ ਫਰਸ਼ੀ ਸਲਵਾਰ ਦੇ ਨਾਲ ਹੀ ਹੈਗਾ ਸੂਟ ਤੇ ਇਹਦਾ ਵੀ ਘੇਰਾ ਗੋਲ ਰੱਖਿਆ ਆਪਾਂ ਨੇ ਤੇ ਇਸ ਤਰ੍ਹਾਂ ਵਰਕ ਕੀਤਾ। ਸਾਰਿਆਂ ਨੂੰ ਡਿਫਰੈਂਟ ਡਿਫਰੈਂਟ ਲੁੱਕ ਦਿੱਤੀ ਆ ਤੇ ਨਾਲ ਇੱਥੇ ਤੱਕ ਕੱਟ ਵਰਕ ਦੀ ਤਰ੍ਹਾਂ ਕੀਤਾ ਤੇ ਲੇਸ ਦੀ ਫਿਨਿਸ਼ਿੰਗ ਦਿੱਤੀ ਆ, ਠੀਕ ਹੈ ਜੀ। ਇਹ ਨੈਕ ਡਿਜ਼ਾਈਨ ਹੈ, ਐਂਕਰਿੰਗ ਕੀਤੀ ਆ ਐਂਡ ਲੇਸ ਕੀ ਲਾਈ ਆ, ਹਨਾ। ਆਹ ਦੇਖੋ, ਆਹ ਬਾਜੂ ਵਰਕ ਹੋਇਆ ਹੋਇਆ, ਬਹੁਤ ਪਿਆਰਾ ਸੂਟ ਬਣਿਆ ਹੋਇਆ। ਇਹ ਆਪਾਂ ਨੇ ਇੱਥੇ ਕਫ ਦੀ ਤਰ੍ਹਾਂ ਬਣਾਇਆ ਹੋਇਆ ਤੇ ਆ ਦੇਖੋ ਇੱਥੇ ਮਤਲਬ ਬਲ ਪਾ ਕੇ ਬਹੁਤ ਸੋਹਣਾ ਸੂਟ ਬਣਿਆ ਇਹ ਵੀ। ਤੇ ਪਿੱਛੇ ਬੈਕ ਤੇ ਇਸ ਤਰ੍ਹਾਂ ਵਰਕ ਕੀਤਾ ਐਂਡ ਬਟਨ ਡਿਜ਼ਾਈਨ ਕੀਤਾ। ਬਹੁਤ ਪਿਆਰਾ ਸੂਟ ਆ ਜੀ, ਠੀਕ ਹੈ। ਐਂਡ ਸਲਵਾਰ ਦੇ ਉੱਪਰ ਇਸ ਤਰ੍ਹਾਂ ਆਪਾਂ ਨੇ ਐਂਕਰਿੰਗ ਕਰਕੇ ਇਹਨੂੰ ਰੈਡੀ ਕੀਤਾ। ਬਹੁਤ ਪਿਆਰਾ ਸੂਟ ਆ। ਤੇ ਆ ਇਹਦਾ ਦੁਪੱਟਾ ਹੈਗਾ, ਫੋਰ ਸਾਈਡ ਲੇਸ ਆ ਮਲਟੀ ਕਲਰ ਦੀ। ਤੁਸੀਂ ਚਾਹੋ ਤਾਂ ਤੁਸੀਂ ਵੀ ਰੈਡੀ ਕਰਵਾ ਸਕਦੇ ਹੋ ਇਦਾਂ ਦੇ। ਇਹ ਮੈਡੋਲ ਦੇ ਉੱਪਰ ਆ ਤੇ ਸਟੱਫ ਬਹੁਤ ਫਾਈਨ ਹੈਗਾ। ਉਸ ਤੋਂ ਬਾਅਦ ਆ ਗਿਆ ਜੀ ਮਾਊਸ ਕਲਰ ਦੇ ਉੱਪਰ ਤੇ ਇਹ ਸੂਟ ਆਪਣਾ ਪੈਂਟ ਨਾਲ ਬਣਿਆ ਹੋਇਆ। ਆ ਦੇਖੋ, ਆ ਵਰਕ ਹੋਇਆ ਉੱਪਰ ਤੱਕ ਤੇ ਆ ਨੈਕ ਦੇ ਉੱਪਰ ਵਰਕ ਹੋਇਆ ਵਿਦ ਐਂਕਰਿੰਗ, ਠੀਕ ਹੈ ਜੀ। ਇਹ ਨੈਕ ਵਰਕ ਹੈਗਾ ਤੇ ਬਾਜੂ ਡਿਜ਼ਾਈਨ ਇਹਦਾ ਇਸ ਤਰ੍ਹਾਂ ਕਰਕੇ ਆਪਾਂ ਨੇ ਇੱਥੇ ਕੱਟ ਪਾ ਕੇ ਇਹਨੂੰ ਰੈਡੀ ਕੀਤਾ। ਇੱਕ ਮਿੰਟ ਖੋਲ੍ਹਿਓ ਵੀ, ਮੈਂ ਤਾਂ ਖੁੱਲ੍ਹਦਾ ਨਹੀਂ। ਬਹੁਤ ਸੋਹਣਾ ਬਾਜੂ ਡਿਜ਼ਾਈਨ ਹੈਗਾ। ਜਦੋਂ ਇਹ ਵੀਅਰ ਕਰਦਾ ਉਦੋਂ ਲੁੱਕ ਦਾ ਪਤਾ ਚੱਲਦਾ ਵੀ ਕਿਸ ਤਰ੍ਹਾਂ ਹੈਗਾ, ਠੀਕ ਹੈ ਜੀ। ਤੇ ਬੈਕ ਦੇ ਉੱਪਰ ਆਪਾਂ ਨੇ ਵਰਕ ਕੀਤਾ ਤੇ ਇਸ ਤਰ੍ਹਾਂ ਇਹਨੂੰ ਡਿਜ਼ਾਈਨ ਕੀਤਾ। ਬਹੁਤ ਸੋਹਣਾ ਸੂਟ ਬਣਿਆ ਹੋਇਆ, ਸਾਰਿਆਂ ਨੂੰ ਡਿਫਰੈਂਟ ਡਿਫਰੈਂਟ ਲੁੱਕ ਦਿੱਤੀ ਆ। ਤੇ ਆਹ ਇਹਦੀ ਪੈਂਟ ਨਾਲ ਰੈਡੀ ਹੋਇਆ ਤੇ ਆਹ ਨੀਚੇ ਵਰਕ ਹੋਇਆ ਹੋਇਆ, ਠੀਕ ਹੈ ਜੀ। ਤੇ ਨਾਲ ਦਾ ਹੀ ਇਹਦੇ ਦੁਪੱਟਾ ਹੈਗਾ, ਦੁਪੱਟੇ ਦੇ ਉੱਤੇ ਮਲਟੀ ਕਲਰ ਦੀ ਲੇਸ ਲਗਾਈ ਆ ਸਰਦਾਰੀ ਜੀ। ਤੇ ਇਹ ਹੋ ਗਿਆ ਇੱਕ ਸੂਟ। ਲਓ ਜੀ, ਇਹ ਵੀ ਸੂਟ ਫਰਸ਼ੀ ਸਲਵਾਰ ਨਾਲ ਹੈਗਾ। ਆ ਦੇਖੋ, ਇਹਦਾ ਵਰਕ ਬਹੁਤ ਜ਼ਿਆਦਾ ਬਰੀਕ ਟਾਂਕੇ ਨਾਲ ਕੀਤਾ ਹੋਇਆ। ਆ ਦੇਖੋ, ਇੱਧਰ ਹੈਗਾ, ਠੀਕ ਹੈ ਜੀ। ਤੇ ਨੀਚੇ ਆਪਾਂ ਨੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਇਹ ਬਾਜੂ ਦੇ ਉੱਪਰ ਵਰਕ ਹੈ। ਆ ਦੇਖੋ, ਬਾਜੂ ਦੇ ਉੱਪਰ ਵਰਕ ਹੈਗਾ ਤੇ ਆ ਇੱਥੇ ਲੇਸ ਡਿਜ਼ਾਈਨ ਕੀਤਾ ਤੇ ਹਲਕਾ ਕੱਟ ਪਾ ਕੇ ਮਤਲਬ ਗਲਾ ਰੈਡੀ ਕੀਤਾ ਤੇ ਬੈਕ ਦੇ ਉੱਪਰ ਇਸ ਤਰ੍ਹਾਂ ਬਟਨ ਡਿਜ਼ਾਈਨ ਕੀਤਾ। ਬਹੁਤ ਸੋਹਣਾ ਸੂਟ ਬਣਿਆ ਹੋਇਆ ਇਹ ਵੀ। ਤੇ ਇਹ ਇਹਦੀ ਸਲਵਾਰ ਹੈਗੀ ਆ ਤੇ ਸਲਵਾਰ ਦੇ ਉੱਪਰ ਇਸ ਤਰ੍ਹਾਂ ਪਿੰਟੈਕਸ ਪਾ ਕੇ ਤੇ ਨੀਚੇ ਲੇਸ ਦੀ ਫਿਨਿਸ਼ਿੰਗ ਲਾ ਕੇ ਇਹਨੂੰ ਰੈਡੀ ਕੀਤਾ ਹੋਇਆ। ਤੇ ਆਹ ਦੁਪੱਟਾ ਇਹਦਾ, ਦੁਪੱਟੇ ਦੇ ਉੱਪਰ ਮਲਟੀ ਕਲਰ ਦੀ ਲੇਸ ਲੱਗੀ ਹੋਈ ਆ, ਠੀਕ ਹੈ ਜੀ। ਤੇ ਇਹ ਹੋ ਗਏ ਸੂਟ, ਵਿੱਚ ਹੀ ਫਰਸ਼ੀ ਸਲਵਾਰਾਂ, ਵਿੱਚ ਹੀ ਪੈਂਟ। ਲਓ ਜੀ, ਇਹ ਵੀ ਆਪਾਂ ਕੁੜਤਾ ਸਟਾਈਲ ਹੀ ਰੱਖਿਆ ਹੋਇਆ ਇਹਨੂੰ ਸੂਟ ਨੂੰ ਤੇ ਨੈਕ ਦੇ ਉੱਪਰ ਇਸ ਤਰ੍ਹਾਂ ਲੇਸ ਲਾ ਕੇ ਇਹਨੂੰ ਬਣਾਇਆ ਹੋਇਆ। ਤੇ ਆ ਦੇਖੋ, ਨੀਚੋਂ ਗੋਲ ਘੇਰਾ ਐਂਡ ਲੇਸ ਦੀ ਫਿਨਿਸ਼ਿੰਗ, ਠੀਕ ਹੈ ਜੀ। ਇਹ ਇਹਨਾਂ ਨੇ ਡਿਜ਼ਾਈਨ ਭੇਜਿਆ ਸੀਗਾ, ਆਪਾਂ ਉਹਦੇ ਅਕੋਰਡਿੰਗ ਬਣਾਇਆ। ਤੇ ਆਹ ਨੀਚੇ ਲੇਸ ਦੀ ਫਿਨਿਸ਼ਿੰਗ ਐਂਡ ਬੈਕ ਤੇ ਬਟਨ ਡਿਜ਼ਾਈਨ, ਠੀਕ ਹੈ ਜੀ। ਤੇ ਆਹ ਇਹਦੇ ਨਾਲ ਹੈਗੀ ਆ ਸਕਿਨ ਕਲਰ ਦੀ ਸਲਵਾਰ। ਸਲਵਾਰ ਦੇ ਉੱਪਰ ਛੋਟੀ ਛੋਟੀ ਬੂਟੀ ਪਾਈ ਆ, ਆ ਦੇਖੋ। ਤੇ ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ ਤੇ ਉੱਪਰ ਲਾਸਟਿਕ ਪਾ ਕੇ ਸਾਰੀਆਂ ਸਲਵਾਰਾਂ ਬਣਾਈਆਂ ਨੇ। ਤੇ ਨਾਲ ਇਹਦੇ ਹੈਗਾ ਕਮਲ ਚਨੌਨ ਦਾ ਟਾਈ ਐਂਡ ਡਾਈ ਦਾ ਦੁਪੱਟਾ। ਆ ਦੇਖੋ, ਇਹ ਕਮਲ ਦਾ ਦੁਪੱਟਾ ਟਾਈ ਐਂਡ ਡਾਈ, ਠੀਕ ਹੈ ਜੀ। ਲਓ। ਤੇ ਸਾਰੇ ਇਸ ਵੀਡੀਓ ਦੇ ਸੂਟ ਬਹੁਤ ਪਿਆਰੇ, ਬਹੁਤ ਸੋਹਣੇ ਨੇਗੇ, ਹਨਾ। ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।